ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਅ, ਕਦੋਂ ਤੋਂ ਜਾਣਾ ਤੁਸੀਂ ਸ਼ੁਰੂ ਕੀਤਾ ਤੇ ਪਹਿਲਾਂ ਨਾਮ ਦੱਸੋ ਸੋਰੀ ਆਪਣਾ।
ਮੇਰਾ ਨਾਮ ਜੀ ਸੰਸਾਰ ਸਿੰਘ, ਪਿੰਡ ਬੱਲਰਾ।
ਜੀ। ਬੱਲਰਾ ਜੀ।
ਹਾਂਜੀ।
ਕ- ਕਿਹੜੇ ਟਾਈਮਾਂ ਤੋਂ ਆਪਾਂ ਜਾਣਾ ਸ਼ੁਰੂ ਕੀਤਾ ਜੀ ਫਿਰ?
ਉਹ ਯਾਤਰਾ ਸ਼ੁਰੂ ਤੋਂ ਹੀ ਕਰਦੇ ਹਾਂ, ਜਾਣੀ ਕਿ ਬਚਪਨ ਤੋਂ ਹੀ ਸ਼ੌਂਕ ਹੈ, ਗੁਰਸਿੱਖ ਪਰਿਵਾਰ ਹੈ ਘਰੇ ਸਾਰਾ।
ਜੀ ਜੀ। ਅੱਛਾ। ਅੱਛਾ, ਕਿੰਨੇ ਟਾਈਮ ਤੋਂ ਅ, ਕਿੰਨੇ ਵਾਰੀ ਪਹਿਲਾਂ ਆਪਾਂ ਗਏ ਆ ਉੱਥੇ?
ਪਹਿਲਾਂ ਹੇਮਕੁੰਟ ਸਾਹਿਬ ਦੋ ਹਜ਼ਾਰ ਨੌ ਤੋਂ ਮਹਾਰਾਜ ਦੀ ਕਿਰਪਾ ਨਾਲ ਜਾ ਰਹੇ ਹਾਂ।
ਅੱਛਾ, ਦੋ ਹਜ਼ਾਰ ਨੌ ਤੋਂ ਗਏ, ਕਿੰਨੇ ਵਾਰੀ ਤੁਰ ਗਏ ਹੋ?
ਉਦੋਂ ਨੌ ਤੋਂ ਬਸ ਨੌ ਤੋਂ ਲਾ ਲਓ, ਇੱਕ ਵਾਰੀ ਮਿਸ ਹੈ ਮੇਰੇ ਖਿਆਲ, ਸ਼ਾਇਦ ਦੋ ਵਾਰੀ।
ਨਹੀਂ, ਆਏ ਸਾਲ ਜਾਣਾ ਲਗਾਤਾਰ?
ਹਰ ਸਾਲ ਜਾਂਦੇ ਹਾਂ। ਪਹਿਲਾਂ ਜਾਣੀ ਕਿ ਜਿਵੇਂ ਸਾਧਨ ਦੇ ਬਾਗੇ ਚਾਰ ਜਣੇ ਇਕੱਠੇ ਹੋਏ ਬਜ਼ੁਰਗਾਂ ਨਾਲ, ਉਦੋਂ ਬਾਅਦ ਫਿਰ ਮੋਟਰਸਾਈਕਲਾਂ ਦੇ ਸਬੱਬ ਬਣਿਆ।
ਹੂੰ। ਠੀਕ ਹੈ ਜੀ। ਹੂੰ।
ਫਿਰ ਹੁਣ ਇਸ ਵਾਰ, ਪਿਛਲੀ ਵਾਰ ਮਿਸ ਹੋਈ, ਇਸ ਵਾਰ ਸਾਈਕਲ ਦੇ ਪਿੱਛੇ ਸਾਈਕਲ 'ਤੇ ਯਾਤਰਾ ਕਰੀ ਸੀ ਆਪਾਂ ਪੰਜ ਤਖਤਾਂ ਦੀ, ਉਹ ਬੜਾ ਆਨੰਦ ਆਇਆ।
ਜੀ। ਪੰਜ ਤਖਤਾਂ ਤੇ ਸਾਈਕਲ ਦੀ ਯਾਤਰਾ?
ਹਾਂਜੀ ਹਾਂਜੀ ਹਾਂਜੀ।
ਹੁਣ ਵੀ ਸਾਈਕਲ ਤੇ ਚੱਲਿਓ?
ਹੁਣ ਤੇ ਵੀ ਸਾਈਕਲ।
ਇਹ ਤੁਸੀਂ ਵਿਖਾ ਸਕਦੇ ਹੋ ਰੇਂਜਰ ਸਾਈਕਲ ਏ, ਤੇ ਇਹਦੇ ਉਹ ਨਹੀਂ ਹੈਗੇ ਜੀ, ਮਰਗਾਟ ਨਹੀਂ ਹੈਗੇ ਇਹਦੇ?
ਨਹੀਂ ਹੈਗੇ ਮੋਟਰ, ਹੌਲੀ ਕਰ ਲੈਂਦੇ ਜੀ, ਨਹੀਂ ਕੋਈ ਲੋੜ ਨਹੀਂ, ਉਹ ਕਈ ਵਾਰੀ ਫਸ ਫੁਸ ਜਾਂਦਾ ਕਰ।
ਕੋਈ ਲੋੜ ਨਹੀਂ ਪੈਂਦੀ ਹੈ ਚਿੱਕੜ ਚੁੱਕੜ 'ਤੇ ਚੱਲਣ ਦੋ ਜੀ ਹੈਂ। ਅੱਛਾ ਜੀ, ਇਹ ਫਿਰ ਜਿਹੜਾ ਆਪਣਾ ਰੁਕਣ ਦਾ ਹੈ ਸਿਲਸਿਲਾ ਹੈ, ਇਹ ਕਿਸੇ ਗੁਰੂ ਘਰ 'ਚ ਜਾਂ ਕਿੱਥੇ ਵੇ?
ਉਹ ਰੁਕਣ ਦਾ ਸਾਈਕਲ ਦੇ ਕੋਈ ਪੱਕਾ ਟਾਰਗੇਟ ਨਹੀਂ ਹੁੰਦਾ, ਇਹੀ ਅਸਲ ਸਫ਼ਰ ਦਾ ਆਨੰਦ ਹੈ ਵੀ ਜਿੱਥੇ ਰਾਤ ਪੈ ਗਈ ਆਪਾਂ ਨੂੰ, ਮੰਨ ਲਓ ਮੰਦਰ ਮਿਲ ਗਿਆ, ਮਸਜਿਦ ਮਿਲ ਗਈ, ਗੁਰਦੁਆਰਾ ਮਿਲ ਗਿਆ, ਜਾਂ ਜਿਵੇਂ ਤੁਹਾਡੇ ਵਰਗੇ ਭਰਾ ਮਿਲ ਗਏ, ਪੰਪ ਹੋ ਗਏ, ਅਤੇ ਕੋਈ ਵੀ ਸਾਂਝੇ ਸਥਾਨ ਕਿਤੇ ਮਿਲ ਜਾਓ ਉੱਥੇ ਹੀ, ਜਿੱਥੇ ਆਹ ਘਰ ਹੈਗਾ ਟੈਂਟ ਲਾ ਲੈਂਦੇ ਹਾਂ।
ਜੀ। ਹੂੰ। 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 ਵੀ ਜਿੱਥੇ ਮਰਜ਼ੀ। ਤੇ ਅੱਛਾ, ਟੈਂਟ ਵੀ ਤੁਸੀਂ ਨਾਲ ਹੈ?
ਇਹ ਟੈਂਟ ਹੈਗਾ ਸੀ ਜਿਵੇਂ ਬਸ ਟੈਂਟ ਲਾ ਲਓ, ਜਿਵੇਂ ਬੱਸ ਸਟੈਂਡ ਆ ਗਿਆ ਕੋਈ, ਆ ਪੰਪ ਆ ਗਿਆ ਸਾਈਡ 'ਤੇ, ਆਪਦਾ ਲਾ ਕੇ ਆਰਾਮ ਨਾਲ ਬਹਿ।
ਜੇ ਨਹੀਂ ਕਿਤੇ ਜਗ੍ਹਾ ਮਿਲਦੀ ਟੈਂਟ ਲਾ ਲੈਂਦੇ ਹੋ ਅਸੀਂ। ਹੂੰ। ਇੱਥੋਂ ਕਿੰਨੇ ਕੁ ਕਿਲੋਮੀਟਰ ਪੈ ਜਾਂਦਾ ਸ਼੍ਰੀ ਹੇਮਕੁੰਟ ਸਾਹਿਬ ਜੀ?
ਇੱਕ ਸਾਈਡ ਛੇ ਸੌ ਪਊਗਾ।
ਛੇ ਸੌ ਜੀ ਹੈ।
ਹਾਂ, ਇੱਕ ਸਾਈਡ।
ਤੇ ਹੁਣ ਜਿਵੇਂ ਮੌਸਮ ਖਰਾਬ ਹੈ, ਕਹਿੰਦੇ ਰਸਤੇ ਖੁੱਲ੍ਹੇ ਨੇ ਇੱਥੋਂ ਦੇ?
ਰਸਤੇ ਖੁੱਲ੍ਹੇ ਆ। ਹਾਂ ਹਾਂ, ਰਸਤਾ ਖੁੱਲ੍ਹਾ।
ਰਸਤੇ ਖੁੱਲ੍ਹੇ ਨੇ ਜੀ।
ਇੱਕ ਮੁੰਡਾ ਉੱਥੋਂ ਦਾ ਬਲੌਗਰ, ਉਹਦੇ ਨਾਲ ਗੱਲ ਹੋਈ ਸੀ, ਕਹਿੰਦਾ ਕੋਈ ਦਿੱਕਤ ਨਹੀਂ ਜੀ।
ਹੂੰ। ਵੇਖੋ ਜੀ, ਜਿਹੜੀ ਪੱਧਰੀ ਜ਼ਮੀਨ ਹੁੰਦੀ ਏ ਜਾਂ ਜਿਹੜਾ ਏਰੀਆ ਬਿਲਕੁਲ ਕਹਿੰਦੇ ਸਿੱਧਾ ਹੁੰਦਾ, ਉੱਥੇ ਜਾਣਾ ਬੜਾ ਵਧੀਆ।
ਹਾਂਜੀ।
ਹੁਣ ਤੁਸੀਂ ਸਾਈਕਲ ਤੇ ਚੱਲੇ ਹੋ, ਇੰਨੀ ਚੜ੍ਹਾਈ ਏ।
ਨਹੀਂ ਬਾਬਾ ਜੀ, ਕੋਈ ਦਿੱਕਤ ਨਹੀਂ ਆਉਂਦੀ ਕਿਸੇ ਵੀ ਤਰ੍ਹਾਂ ਦੀ।
ਅੱਛਾ ਜੀ, ਕੋਈ ਦਿੱਕਤ ਨਹੀਂ ਹੈਗੀ।
ਅਸਲ ਆਪਾਂ ਕੋਈ ਦਿੱਕਤ ਨਹੀਂ, ਮਹਾਰਾਜ ਨੂੰ ਹਾਜ਼ਰ ਨਾਜ਼ਰ ਮੰਨ ਕੇ ਚੱਲਦੇ ਹਾਂ, ਉਹ ਦਿੱਕਤ ਆਉਣੀ ਨਹੀਂ ਦਿੰਦਾ।
ਤੇ ਇਹਦੀ ਡਿਸਕ ਡਿਸਕ ਬ੍ਰੇਕਾਂ ਵਾਲਾ ਜੀ?
ਡਿਸਕ ਬ੍ਰੇਕ ਹੈ, ਬਾਕੀ ਗੇਅਰਾਂ ਵਾਲਾ।
ਅੱਛਾ ਜੀ। ਹਾਂ, ਬ੍ਰੇਕਾਂ ਫੁੱਲ ਨੇ ਜੀ ਹੈ, ਕੋਈ ਇੰਜਣ ਨਹੀਂ, ਕੋਈ ਲੈਣਾ ਨਹੀਂ ਹੈ।
ਬ੍ਰੇਕਾਂ ਬਰੂਕਾਂ ਨਹੀਂ, ਕੁਛ ਨਹੀਂ, ਮੋਟਰ ਮਾਟਰ ਕੁਛ ਨਹੀਂ ਹੈਗਾ।
ਤੇ ਚੈਨਾ ਚੂਨਾ ਵੀ ਪੂਰੀਆਂ ਰੱਖਦੇ ਹੋ ਨਾਲ?
ਹਾਂ, ਚੈਨ ਸੈੱਟ ਇਹ ਹੈਗਾ ਸਾਰਾ ਕੁਛ ਹੀ, ਜਾਣੀ ਕਿ ਇਹ ਸਾਈਕਲ ਦਾ ਸਮਾਨ ਅਤੇ ਮੇਰਾ ਚੁੱਲ੍ਹਾ ਚੌਂਕਾ ਆ ਗਿਆ, ਇਹ ਘਰ ਆ ਗਿਆ ਮੰਨ ਲਓ ਟੈਂਟ ਆਹ, ਬੈੱਡ ਲਾ ਲਓ ਇਹਨੂੰ, ਇਹ 'ਚ ਖਾਣ ਪੀਣ ਦਾ ਸਮਾਨ ਹੈ, ਇੱਧਰ ਕੱਪੜੇ ਆ।
ਅੱਛਾ, ਠੀਕ ਹੈ ਜੀ। ਅੱਛਾ ਜੀ, ਸਾਰਾ ਕੁਛ ਹੀ ਆ ਗਿਆ ਟੋਟਲ।
ਇਹ ਜਾਣੀ ਕਿ ਇੱਕ ਤਰ੍ਹਾਂ ਨਾਲ ਘਰ ਹੀ ਫਿਰਦਾ ਚੱਕੀ ਨਾਲ ਇਹਦੇ ਸਾਰਾ ਕੁਛ।
ਹੂੰ, ਬਹੁਤ
ਇਹ 'ਚ ਮਾੜਾ ਮੋਟਾ ਜਿਵੇਂ ਕੋਈ ਮੈਡੀਕਲ ਆ, ਜਿਵੇਂ ਸਵੇਰੇ ਸ਼ਾਮ ਬਾਣੀ ਸੁਣਨੀ ਹੈ, ਇੱਧਰ ਫੋਨ, ਇਹ ਇੰਨਾ ਕੁ ਸਮਾਨ ਇਹ 'ਚ ਆ ਗਿਆ।
ਵਾਹ ਜੀ ਵਾਹ। ਸ- ਸਾਰਾ ਟੋਟਲ ਤੁਸੀਂ ਆਪਣਾ ਜੋ ਸੈੱਟ ਏ ਲੈ ਕੇ ਚੱਲਿਓ ਨਾਲ ਹੈ ਘਰ।
ਹਾਂ, ਇੱਕ ਤਰ੍ਹਾਂ ਨਾਲ ਮੇਰਾ ਘਰ ਮੇਰੇ ਨਾਲ ਹੀ ਚੱਲ ਰਿਹਾ, ਸੇਫ ਜ਼ੋਨ ਤੋੜਨਾ ਪੈਂਦਾ ਆਪਾਂ ਨੂੰ ਜਦੋਂ ਵੀ ਕਿਤੇ।
ਬੜਾ ਔਖਾ ਜੀ, ਆਪਾਂ ਕਹਿੰਦੇ ਹਾਂ ਵੀ ਥੋੜ੍ਹਾ ਜਿਹਾ ਆਪਾਂ ਨੂੰ ਕਿਤੇ ਮਰਗਤ ਹੋ ਜਾਂਦੀ, ਮਰਗਤ 'ਤੇ ਜਾਣਾ ਜ਼ਰੂਰੀ ਹੈ, ਵਿਆਹਾਂ 'ਤੇ ਜਾਣਾ ਜ਼ਰੂਰੀ ਹੋ ਜਾਂਦਾ, ਅਤੇ ਉੱਥੇ ਜਾਣਾ ਆਪਾਂ ਨੂੰ ਬਹੁਤ ਔਖਾ ਲੱਗਦਾ ਹੈ ਨਾ।
ਹਾਂ ਹਾਂ ਜੀ ਹਾਂ। ਹੂੰ ਹੂੰ ਹੂੰ
ਅਤੇ ਤੁਸੀਂ ਵੇਖੋ ਹੈ ਨਾ ਕਿਵੇਂ ਤੁਹਾਡਾ ਉਪਰਾਲਾ, ਤੁਹਾਡਾ ਦਿਲ ਕਰਦਾ ਪਿਆ।
ਨਹੀਂ, ਉਹਦੀ ਕਿਰਪਾ, ਜਿੱਥੇ ਅੰਨ ਜ਼ਿਆਦਾ ਉਹ ਜਾਣਾ ਪਊਗਾ।
ਹਾਂਜੀ ਹਾਂਜੀ।
ਆਪਾਂ ਥੋੜ੍ਹਾ ਜਿਹਾ ਸੇਫ ਜ਼ੋਨ ਤੋੜੋ, ਘਰੋਂ ਨਿਕਲੋ।
ਹੂੰ।
ਜਦੋਂ ਆਪਾਂ ਘਰੋਂ ਨਿਕਲਾਂਗੇ, ਕੋਈ ਅਸਲ ਪਹਿਲਾਂ ਦੋ ਮਹੀਨੇ ਸਾਨੂੰ ਇੱਕ ਦਿਨ ਵੀ ਕੋਈ ਇਹੋ ਜਿਹੀ ਸਮੱਸਿਆ ਨਹੀਂ ਆਈ ਵੀ ਅੱਜ ਆਪਾਂ ਯਾਰ ਬਾਹਰ ਜੰਗਲ 'ਚ ਪਏ ਹਾਂ, ਜਾਂ ਆਪਾਂ ਬਾਹਰ ਕਿਸੇ ਢਾਬੇ 'ਤੇ ਪਏ ਹਾਂ, ਜਾਂ ਕੋਈ ਬੇਗਾਨੇ ਬੰਦਿਆਂ ਕੋਲੋਂ, ਕੋਈ ਦਿੱਕਤ ਨਹੀਂ ਕਿਸੇ ਵੀ ਤਰ੍ਹਾਂ ਦੀ।
ਹੂੰ। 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 ਜਿੱਥੇ ਤੁਰ ਗਏ ਉੱਥੇ ਆਪਣਾ ਹੀ ਲੱਗਦਾ।
ਆਪਣਾ ਹੀ ਆ ਬਸ, ਜਿੱਥੇ ਖੜ੍ਹ ਜਾਓ ਆਪਣਾ ਹੀ ਬਸ।
ਹਾਂ।
ਥੋੜ੍ਹਾ ਜਿਹਾ ਆਪਾਂ ਨੂੰ ਵੀ ਇੱਕ ਬੰਦਾ ਬੋਲਣ ਨਾਲ ਇੱਕ ਬੋਲਣ ਦੇ ਥੋੜ੍ਹਾ ਜਿਹਾ ਕੰਟਰੋਲ,
ਹੂੰ ਹੂੰ।
ਵੀ ਘ-
ਹਾਂ ਜੀ, ਇਹੋ ਹੀ
ਬੰਦਾ।
ਘੱਟ ਬੋਲਣਾ।
ਇਹ ਇਹੋ ਹੀ ਆਪਾਂ ਚੰਗਾ ਬੋਲਾਂਗੇ ਚੰਗਾ
ਹਾਂ ਵੀ ਅਸੀਂ, ਹਾਂਜੀ ਹਾਂ,
ਹੂੰ, ਬਿਲਕੁਲ।
ਹੈਂ।
ਕਿਸੇ ਨੂੰ ਆਪਾਂ ਭੱਜ ਕੇ ਪਵਾਂਗੇ ਜੀ, ਉਹ ਆਪਾਂ ਨੂੰ ਹਿਸਾਬ ਨਾਲ ਨਹੀਂ ਪਊ।
ਹਾਂ, ਬਸ ਬਸ ਆਪਾਂ ਨੂੰ ਜੇ ਕੋਈ ਆਪਾਂ ਪਹਿਲਾਂ ਕਿਸੇ ਨੂੰ ਮਾੜਾ ਬੋਲਾਂ, ਮਾੜੇ ਬੋਲੂ ਆਪਾਂ।
ਹਾਂਜੀ ਹਾਂਜੀ ਹਾਂਜੀ, ਪਿਆਰ ਨਾਲ ਬੋਲੋ, ਜਿੱਥੇ ਮਰਜ਼ੀ ਰਹਿ ਜਾਓ, ਕੋਈ ਦਿੱਕਤ ਨਹੀਂ।
ਬਿਲਕੁਲ ਜੀ, ਬਿਲਕੁਲ। ਹੂੰ।
ਬਸ ਜੀ,
ਪਹਿਲਾਂ ਵੀ ਨਹੀਂ ਆਈ ਮਹਾਰਾਜ, ਅੱਗੇ ਵੀ ਨਹੀਂ ਆਉਣ ਦਿੰਦਾ।
ਜੇ ਕੋਈ ਮਾੜਾ ਵੀ ਬੋਲਦਾ ਤਾਂ ਵੀ ਜੀ ਕਹੋ, ਬਸ ਆਪਾਂ ਕੀ ਲੈਣਾ।
ਹਾਂਜੀ ਹਾਂ, ਅਸਲ ਸਫ਼ਰ ਦਾ ਆਨੰਦ ਇਹੀ ਹੈ ਜੀ, ਜਦੋਂ ਆਪਾਂ ਕਿਸੇ ਕੋਲ ਖੜਾਂਗੇ, ਬੈਠਾਂਗੇ, ਸਿੱਖਣ ਨੂੰ ਮਿਲਦਾ ਜਦੋਂ ਬਾਹਰ ਜਾਵਾਂਗੇ।
ਬਸ
ਬਿਲਕੁਲ ਜੀ, ਬਿਲਕੁਲ ਜੀ। ਬਹੁਤ ਬੜਾ ਆਨੰਦ ਆਇਆ ਬਾਬਾ ਜੀ ਤੁਹਾਨੂੰ ਮਿਲ ਕੇ, ਤੁਹਾਡੇ ਨਾਲ ਅੱਜ ਅ, ਰੂਹ ਖੁਸ਼ ਹੋ ਗਈ ਹੈ ਵੀ ਤੁਸੀਂ ਇੰਨੀ ਦੂਰ ਯਾਤਰਾ ਤੇ ਚੱਲੇ ਹੋ।
ਹਾਂ ਕਰੇ ਠੀਕ। ਹੂੰ ਹੂੰ
ਤੇ ਬਾਬਾ ਜੀ, ਕਿਹੜੇ ਰਸਤੇ ਤੋਂ ਜਾਓਗੇ? ਰਸਤਾ ਮਾੜਾ ਦੱਸ ਦਿਓ ਜ਼ਰੂਰ।
ਰਸਤਾ ਇੱਥੋਂ ਖਨੌਰੀ, ਕੈਥਲ, ਕੁਰੂਕਸ਼ੇਤਰ, ਹਰਿਦੁਆਰ, ਰਿਸ਼ੀਕੇਸ਼ ਹੋ ਗਾਹਾਂ, ਬਸ ਇੱਕੋ ਹੀ ਰਸਤਾ ਅੱਗੇ ਤੇ ਇੱਕੋ ਹੀ ਹੈ ਬਸ।
ਖਨੌਰੀ ਜੀ, ਕੈਥਲ, ਹੂੰ, ਠੀਕ ਹੈ ਜੀ। ਅੱਛਾ, ਅੱਗੇ ਇੱਕੋ ਹੀ ਆ ਜਾਂਦਾ ਹੀ ਹੈ, ਠੰਡਾ ਏਰੀਆ ਆ ਜਾਂਦਾ ਹੀ ਹੈ। ਫਿਰ ਕੋਟ ਕੂਟ ਸਾਰੇ ਤੁਹਾਡੇ ਕੋਲ ਨੇ?
ਹੈਗਾ ਹੈਗਾ ਸੁਪਰ ਦਾ ਸਾਈਕਲ ਤੇ ਗਰਮੀ ਆਉਂਦੀ ਹੈ, ਇਹ ਵੀ ਨਿਕਲ ਜਾਂਦੇ ਇਕੱਲੇ।
ਅੱਛਾ, ਉੱਥੇ ਕਿੰਨੇ ਦਿਨ ਲੱਗਣਗੇ ਤੁਹਾਡੇ ਹੇਮਕੁੰਟ ਸਾਹਿਬ?
ਤਕਰੀਬਨ ਜੇ ਆਪਾਂ ਕਾਹਲ ਕਰਦੇ ਹਾਂ ਤਾਂ ਵੀਹ ਕੁ ਦਿਨ ਦਾ ਆਪਾਂ ਆਨੰਦ ਨਾਲ ਜਾਣਾ, ਤਕਰੀਬਨ ਪੱਚੀ ਜਾਂ ਛੱਬੀ।
ਵਾਪਸੀ ਵੀ ਹੋ ਜਾਂਦੀ ਪੱਚੀ ਛੱਬੀ ਦਿਨਾਂ 'ਚ ਤੁਹਾਡੀ?
ਹਾਂ ਹਾਂ, ਜਾਣੀ ਕਿ ਤੇਰਾਂ ਕੁ ਦਿਨ ਜਾਣ ਦੇ, ਆਉਣ ਦੇ ਥੋੜ੍ਹੇ ਜਿਹੇ ਘੱਟ ਲੱਗ ਰਿਹਾ, ਹੌਲੀ ਹੌਲੀ ਆ ਜਾਣਾ ਕੋਈ ਚੱਕਰ।
ਅੱਛਾ ਅੱਛਾ। ਤੇ ਆਉਣ ਲੱਗਿਆ ਚਲੋ
ਹਿਸਾਬ ਨਾਲ ਮਹੀਨੇ ਦੇ ਨੇੜੇ ਲੱਗ ਜਾਣਾ ਜੀ,
ਹਾਂਜੀ
ਉਤਰਾਈ ਆ ਜਾਂਦੀ ਹੈ ਹਨਾ।
ਮਹੀਨੇ ਦੇ ਨੇੜੇ।
ਹਾਂਜੀ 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 ਹਾਂਜੀ।
ਹਾਂ।
ਨਹੀਂ ਉਹ ਤੇ ਅਪ ਡਾਊਨ ਹੀ ਪੈਂਦਾ ਜੀ, ਕਿਤੇ ਚੜ੍ਹ ਗਈ ਜਿਵੇਂ ਦੋ ਚੜਾਈਆਂ ਜਾ ਰਹੇ ਆ, ਜਿਵੇਂ ਉਹਨਾਂ ਦੇ ਪ੍ਰਯਾਗ ਵਾਲੀ ਹੈ, ਗਾਂਹ
ਹੂੰ।
ਆ ਪੰਜ ਕੁ ਦਿਨ ਰਹਿ ਗਏ, ਜੇ ਪੱਚੀ ਦਿਨ ਲੱਗ ਗਏ ਤੇ ਪੰਜ ਦਿਨ ਹੀ ਰਹਿ ਗਏ।
ਜੋਸ਼ੀ ਮੱਠ ਵਾਲੀ ਹੈ। ਹਾਂ ਹਾਂ, ਬਸ ਇੰਨੇ ਕੁ ਲੱਗ ਜਾਣੇ ਆ।
ਚਲੋ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਜਿਵੇਂ ਆਪਣੇ ਬੱਲਰੇ ਤੋਂ ਅ, ਗੁਰੂ ਪਿਆਰੇ ਲਗਾਤਾਰ ਅ, ਸ਼੍ਰੀ ਹੇਮਕੁੰਟ ਸਾਹਿਬ ਦੀ ਧਰਤੀ 'ਤੇ ਜਾਂਦੇ ਪਏ ਨੇ, ਸੋ ਇਹੀ ਅਰਦਾਸ ਕਰਦੇ ਹਾਂ ਵੀ ਸੁੱਖੀ ਸੰਦੀ ਗਏ ਜਾਣ ਤੇ ਸੁੱਖੀ ਸੰਦੀ ਆਉਣ, ਕਿਸੇ ਤਰ੍ਹਾਂ ਦਾ ਪਰਮਾਤਮਾ।
ਹਾਂ, ਚਲੋ ਜੀ, ਮਹਾਰਾਜ ਆਪਦਾ ਆਪ ਮਹਾਰਾਜ ਤੰਦਰੁਸਤੀਆਂ। ਹਾਂਜੀ,
ਤੇ ਉਹ ਜਦੋਂ ਆਉਣਗੇ ਉਸ ਦਿਨ ਵੀ ਕਰਾਂਗੇ ਗੱਲ।
ਬਾਕੀ ਆਪਾਂ ਵੀ ਵੀਡੀਓ ਬਣਾਉਣਾ ਹੈਗਾ ਖੱਟ ਦਿਖਾ।
ਅੱਛਾ ਜੀ, ਤੁਹਾਡਾ ਵੀ ਚੈਨਲ ਹੀ?
ਹਾਂ, you ਆਹ ਚੈਨਲ ਪਹਿਲਾਂ ਹੈਗਾ ਸੀ, ਉਹ ਖੜ ਖੁੜ ਕੇ ਸੰਸਾਰ ਸਿੰਘ ਦੇ ਨਾਂ ਲਿਆ ਥੱਲੇ ਸਾਰਾ ਕੁਝ ਮੈਂਸ਼ਨ ਕੀਤਾ, ਟ੍ਰੇਨ ਲਿਖਿਆ
ਹਾਂ, ਨਾਮ ਬੋਲੋ ਚੈਨਲ ਦਾ ਬਾਬਾ ਜੀ। ਸੰਸਾਰ ਸਿੰਘ ਨਾਮ ਦੇ ਚੈਨਲ ਹੀ ਇਹਨਾਂ ਦਾ, ਦੇਖ ਸਕਦੇ ਹੋ YouTube ਤੇ ਵੀ ਹੈ, Facebook ਤੇ ਵੀ ਹੈ, ਇੰਸਟਾ ਤੇ ਵੀ ਹੈ, ਸੰਸਾਰ ਸਿੰਘ। ਅ, ਠੀਕ ਹੈ ਜੀ, ਸੰਸਾਰ ਸਿੰਘ ਦੇ ਨਾਮ ਤੇ ਜੀ।
ਮੈਂ ਸੰਸਾਰ, ਤਿੰਨੇ ਹੀ ਸੰਸਾਰ ਸਿੰਘ ਦੇ ਨਾਂ ਤੇ ਹੀ। ਹਾਂਜੀ ਹਾਂਜੀ।
ਠੀਕ ਹੈ ਬਾਬਾ ਜੀ, ਲਾਓ ਜੈਕਾਰਾ ਜੀ ਅਖੀਰ ਤੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਪਿੰਡ ਬੱਲਰੇ ਤੋਂ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਸਾਈਕਲ ਤੇ ਸ਼ੁਰੂ ਕੀਤੀ। ਗੁਰੂ ਪਿਆਰੇ ਆਪਣੇ ਸਮਾਨ ਦੇ ਨਾਲ ਸਾਈਕਲ ਦੇ ਨਾਲ ਤੁਰ ਪਏ ਨੇ ਸ਼੍ਰੀ ਹੇਮਕੁੰਟ ਸਾਹਿਬ ਵੱਲ। ਬਾਬਾ ਨਾਨਕ ਚੜ੍ਹਦੀ ਕਲਾ ਵਿੱਚ ਰੱਖੇ, ਗੁਰੂ ਪਿਆਰੇ ਗੁਰੂ ਸਵਾਰੇ।